ਅਤੇ ਕਰਦੇ ਹੋ ਕਿ ਬਜ਼ੁਰਗਾਂ ਦੀ ਕਿੱਧਰ ਘਟ ਗਈ ਹੈ ਕਿਦਰ ਉਹ ਤੱਕ ਘਟਾਦੀ ਤੁਹਾਨੂੰ ਦੱਸਿਆ ਮਹਿੰਗਾਈ ਨਹੀਂ ਘਟਾਕਦੀ ਹਾਂ ਲੇਕਿਨ ਉਹ ਬਜ਼ੁਰਗ ਜਿਹੜਾ ਬੰਦਾ ਦਾ ਨਿਆਣਿਆ ਰਖਾਇਆ ਹਾਂ ਬਜ਼ੁਰਗ ਮੈਂ ਇਹਦੀ ਆਪ ਦੀ ਸੋਚ ਮਤਾਬਕਾ ਨਾਲ ਉਹ ਵੀ ਆਪ ਦੀ ਪੀਰ ਆ ਜਿਹੜਾ ਪੁੱਛੀ ਨਾ ਅੱਛਾ ਉਹਨੇ ਬਜ਼ੁਰਗ ਨੂੰ ਸੰਤਾਲ ਲਾਇਆ ਉਹਨੇ ਫੋਰ ਫੋਰ ਕਰਕੇ ਬਣਾਈਆਂ ਤੇ ਉਹਨੀਆਂ ਜਿਹੜੀ ਲਾਹ ਤਾਂ ਸਾਡ ਗਰ ਗਈ ਉਹ ਆਦੇ ਜਿਤਨਾ ਬਣੀ ਉਤਨਾ ਹੀ ਡਾਕਾ ਖੋ ਕੋਈ ਨਹੀਂ ਬਣਾ ਲਾਂਗੇ ਬਣੀ ਕਿੱਥੋਂ ਹਾਂ ਉਹ ਉਹ ਨਹੀਂ ਆਇਆ ਜਿਹੜੇ ਮੁੰਡੇ ਉਹਾਂ ਦੀ ਆਪ ਦੀ ਮਰਜ਼ੀ ਕਰਨੀ ਆ ਬਜ਼ੁਰਗਾਂ ਦਾ ਆਪ ਦੀ ਮਰਜ਼ੀ ਕਰਨੀ ਆ ਤੇ ਬਜ਼ੁਰਗ ਦੇ ਨਵਾਸੀ ਗੱਲ ਨਹੀਂ ਕੋਈ ਹੈ ਹੈ ਇਹ ਕਰਕੇ ਬਜ਼ੁਰਗ ਤਾਂ ਕਰਕੇ ਵੀ ਉਹਨੂੰ ਚੰਗੇ ਨਹੀਂ ਕਿਉਂਦੇ ਨਹੀਂ ਵੇਚੀ ਨਹੀਂ ਕਿਉਂਦੇ ਆ ਬਜ਼ੁਰਗਾਂ ਦੇ ਨਹੀਂ ਵੇਚਦੇ ਜਿਉਂਗ ਤਾਂ ਨਹੀਂ ਕਿੰਘਟੂ ਆਹ ਲਾ ਜਿਹੜਾ ਚੱਟ ਕੇ ਜ਼ਮੀਨ ਦਾ ਨਾ ਮਾਪ ਪੋਤਾਰ ਦਾ ਇਸਤੇਮਾਲ ਹੋ ਅੱਜ ਅੱਜ ਅਸੀਂ ਜ਼ਮੀਨਾਂ ਵੇਚ-ਵੇਚ ਕੇ ਤੇ ਇਹਨਾਂ ਮੁੰਡਾ ਬਾਹਰ ਭੇਜ ਦਿਆ ਹਾਂ ਹਾਂ ਬਿਲਕੁਲ ਦੇਖੋ ਜ਼ਮੀਨ ਵੇਚ ਕੇ ਹੀ ਮੁੰਡੇ ਤੇ ਬਾਹਰ ਭੇਜ ਦਾਂਗੇ ਪਰ ਬਾਹਰ ਦੇ ਪੈਸੇ ਨਾਲ ਜ਼ਮੀਨਾਂ ਨਹੀਂ ਦੁਬਾਰਾ ਬਣਦੀਆਂ ਨਹੀਂ ਬਣਦੀਆਂ ਜੀ ਮੇਰੇ ਦੋ ਮੁੰਡੇ ਬਾਹਰ ਹਾਂ ਹੂੰ ਮੈਂ ਹਾਂ ਕਰਦਾ ਹੀ ਸਰਕਲ ਚੱਲਦਾ ਮਾੜਾ ਮੋਟ ਇਹ ਨਹੀਂ ਕੋਈ ਗੁਜ਼ਾਰਾ ਮੇਰੇ ਮੁੰਡੇ ਦੁਪਹਿਰ ਦੋ ਇੱਕ ਡਰਾਈਵਰ ਇੱਕ ਬਿੱਜ ਦੇ ਆਪਣਾ ਕੰਮ ਕਰਦਾ ਹਾਂ ਪਰ ਨਹੀਂ ਮੈਂ ਕਹਿੰਦਾ ਜਿਹਦਾ ਇੱਥੇ ਘੜਾ ਜਿਕਾਰ ਇੱਥੇ ਥੋੜੀ ਚੰਗੀ ਜੋ ਬਾਹਰ ਕੋਈ ਹਾਲ ਨਹੀਂ ਹੈ ਮੈਂ ਰੋਜ਼ ਉਹਨਾਂ ਨੂੰ ਇਹ ਗੱਲ ਲੈਣਾ ਫਿਰ ਮੈਂ ਨਾ ਪਹੁੰਚ ਇੱਥੇ ਨਹੀਂ ਕੁਝ ਹੈਗਾ ਦੀ ਘਰ ਜੀ ਆ ਮੇਰੇ ਗੋਡੇ ਦੁਖੰਦੇ ਆ ਆਪਦੀ ਜਿਹੜੀ ਹੈਗੀ ਕਿਲਾਣ ਕੇ ਪੀਜੋ ਤੇ ਵਾਹੂ ਚਾਰ ਡੰਗਰ ਰੱਖੋ ਬਾਹਰ ਕੱਖ ਲਈ ਇਹਨਾਂ ਤੋਂ ਸਮਝ ਇਹ ਬਲੇ ਉੱਤ ਪਰ ਜਿਹੜੀ ਕਿਲਾ ਵੇਚ ਦੋ ਨਹੀਂ ਚਲੋ ਕਿਲਾ ਡੇਢ ਕਿਲਾ ਲੜਾ ਤਾਂ ਚਲੋ ਬਣਦਾ ਵੀ ਹੈ ਨਾ ਵੀ ਉਹਨੂੰ ਹੁੰਦਾ ਆ ਵੀ ਚੱਲ ਮੇਰੇ ਕੋਲ ਥੋੜੀ ਆ ਤੇ ਮੈਂ ਆਪਦੇ ਬੱਚੇ ਬਾਹਰ ਸੈਟਲ ਕਰਦਾ ਕੋ ਚਾਰ ਪੈਸੇ ਹੋਣਗੇ ਉਹ ਤਾਂ ਚਲੋ ਕਹਿ ਦਿੰਦਾ ਵੀ ਬਣਦਾ ਹੈ ਕਈ ਬੰਦੇ ਇਹੋ ਜਿਹੇ ਹੈਗੇ ਆ 20-20 ਕਿਲੇ ਦੇ 30-30 ਕਿਲੇ ਦੇ ਮਾਲਕ ਜਿਹੜੇ ਆ ਉਹ ਪੈੜੀਆਂ ਵੇਚ ਵੇਚ ਕੇ ਬੱਚਿਆਂ ਨੂੰ ਕਹਿੰਦੇ ਚੱਲ ਅਮਰੀਕਾ ਸੈੱਟ ਹੋ ਜਾ ਚੱਲ ਕੈਨੇਡਾ ਸੈੱਟ ਹੋ ਜਾ ਉਹਨਾਂ ਨੂੰ ਉਹਨਾਂ ਦਾ ਬੱਚਾ ਇੱਕ ਹੀ ਆ। ਬਿਲਕੁਲ। ਕੋਈ ਇਹ ਬੰਦਾ ਵੀ ਹਿੰਦਿਆ ਕਲੇਆਲਾਂ ਨੇ ਆਂਦਾ ਵੀ ਮੈਂ ਯਾਰ ਜਿਹੜਾ ਮੁੰਡਾ ਕਲਕੱਤਾ ਇੰਨੀ ਤੇ ਕੋਈ ਐਯਾਦ ਆ। ਮੁੰਡੇ ਹੀ ਨਹੀਂ ਹੁਣ ਮੰਨਣ ਦਾ। ਅੱਛਾ। ਮੁੰਡੇ ਜਿਹਨੂੰ ਦੀਦਾ ਨਾ ਮੇਰੇ ਮਾਪਿਆਂ ਦਾ ਕੰਮ ਸਿੱਟਾ ਤੇ ਮੈਂ ਜਾ ਕੇ ਉੱਥੇ ਨਮਾਈ ਕਰਨੂੰਗਾ। ਤੈਨੂੰ ਆਂਦਾ ਹੀ ਆ। ਉਹ ਆਮ ਹੀ ਨੀਰੇ ਬੰਦੇ ਨੇ ਘੁਲਾਤਾ ਚਲੋ ਉਹਨਾਂ ਦਾ ਪੈਸਾ ਚਾਰਾ ਕੇ ਘੁਲਾ ਵੀ ਦਿੱਤੀ। ਤੇ ਸਾਡੀ ਵਰਗਾ ਵੀ ਕਲੀਕ ਲਈ ਆ ਵੀ ਫਾਹ ਲੈਂਦਾ। ਕਿ ਇਹ ਮਿਲ ਕਦੇ ਵਿੱਚ ਚਲੀ ਜੀਏ। ਸਹੀ ਹੈ। ਤੇ ਜਿਹੜੀ ਐਯਾਦ ਦਾ ਲਕ ਭੇਜ ਕੇ ਗੱਲਾ ਉਹ ਵੀ ਘੁਲਾਤਾ ਬਾਕੀ ਤੇ ਆਮ ਹੀ ਬੰਦੇ ਨੇ ਲੀਖ ਲੂ। ਕਈ ਗੱਲਾਂ ਖੰਦੇ ਖੰਦੇ ਸੋਨੇ ਨੂੰ ਗਏ ਆ ਇੱਕ ਚੀਜ਼ ਹੋਰ ਸਮਝੀ ਆਪਾਂ ਕਿ ਆ ਜਿਹੜੇ ਪ੍ਰਵਾਸੀ ਆਉਂਦੇ ਨੇ ਹਨਾ ਗੋਲ ਕੱਪਿਆਂ ਦੀਆਂ ਰੇੜੀਆਂ ਲਾ ਕੇ ਆਲੂ ਵਾਲੀਆਂ ਟਿੱਕੀਆਂ ਵੇਚ ਕੇ ਸਮੋਸੇ ਵੇਚ ਕੇ ਹਨਾ ਚਾਟ ਵੇਚ ਕੇ ਉਹਨਾਂ ਨੇ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਪਾਈਆਂ ਪੰਜਾਬ ਦੇ ਵਿੱਚ ਭਈਏ ਕੰਮ ਜਾਂ ਸਾਡੇ ਨੂੰ ਅਸੀਂ ਕਿਨੇ ਪੰਜਾਬ 'ਚ ਕੰਮ ਹੀ ਨਹੀਂ ਹੈਗਾ ਨਹੀਂ ਜੀ ਕੰਮ ਬਹੁਤ ਆ ਸਾਡੇ ਬੱਚੇ ਕਰਕੇ ਹੀ ਖੁਸ਼ ਨਹੀਂ ਜਿੰਨੂੰ ਕਿਸੇ ਨੂੰ ਆਖੀਦਾ ਹਾਂ ਜਾਂ ਤੂੰ ਕਰ ਲੈ ਮੇਰੇ ਤੋਂ ਨਹੀਂ ਹੁੰਦਾ ਹੈ ਮੈਨੂੰ ਤੇ ਬਾਹਰ ਘਲੋਣੇ ਦੀ ਕਲਾ ਬਾਹਰ ਗੱਲ ਮੈਂ ਇੱਕ ਬੰਦੇ ਦੀ ਕਹਾਣੀ ਸੁਣੀ ਉਹਦਾ ਸੂਰ ਚਾਰਨ ਦਿਆ ਸੂਰਾ ਜਟਾਲਾ ਮੁੰਡਾ ਬਾਹਰ ਜਾ ਕੇ ਸੂਰ ਚਾਰਦਾ ਇੱਕ ਤੋਂ ਜਾ ਕੇ ਸੂਰ ਚਾਰਨ ਲਿਆ ਆਪਦੀ ਮੱਝ ਨੂੰ ਪਾਣੀ ਮਿਲਣਾ ਆਪਦੀ ਮੱਝ ਨੂੰ ਪਾਣੀ ਢੋਣਾ ਬੁੱਢੇ ਨੂੰ ਢੋਣਾ ਹੀ ਡਾਲਾ ਇਹ ਢੋਣਾ ਤੇਰੀ ਖੁਸ਼ੀ ਉਥੇ ਸੂਰ ਚਾਰਨ ਲਿਆ ਸਾਡੇ ਪਿੰਡ ਦੀ ਹਾਲਤ ਜੀ ਹਾਂ ਬਿਲਕੁਲ ਤੇ ਉਥੇ ਵੇਖੋ ਲੋ ਇੱਥੇ ਸੂਰ ਕਿਤੇ ਪੋਸਟ ਕੀਤਾ ਹੋਵੇ ਨਾ ਲੰਦ ਕੀਤੀ ਹੋਵੇ ਸੂਰ ਲੱਤ ਕਰ ਗਿਆ ਕੋੜੇ ਕੋੜੇ ਬਾਹਰ ਨਾ ਆਉਂਦੇ ਪੁੱਤਰ ਕਰੋ ਮੰਜਾ ਸਹੀ ਹੈ ਸਹੀ ਹੈ ਉਥੇ ਜਾ ਕੇ ਸੂਰਾਂ ਦੇ ਵਾਰੇ ਦੀ ਮੰਜਾ ਟਾਹਦਾ ਹੂ ਜਿਹੜਾ ਸੂਰ ਚਾਰਨ ਲਿਆ ਬਿਲਕੁਲ ਹੈ ਉਹ ਨੂੰ ਉੱਥੇ ਸੂਰਜ ਚੰਗੇ ਲੱਗਣਦੇ ਤੇ ਇੱਥੇ ਆਦੀਆਂ ਬੱਜਾਂ ਪੱਟੀਆਂ ਪੱਟੇ ਤੁਹਾਡੀ ਗੱਲ ਹੈ ਹਾਂ ਇਹੋ ਜਿਹਾ ਮਾਹੌਲ ਬਣਿਆ ਖੜਾ ਵਾ ਮਰੀਰ ਲੱਗਦੀ ਨਹੀਂ ਆਖੇ ਇਹ ਲੱਗ ਜਵੇਂ ਮਾਂ ਪਿਓ ਦੇ ਆਖੇ ਤੇ ਇੱਥੇ ਆਦਾ ਕਿਤਾ ਵਾਧੂ ਆ ਕਿ ਆਇਓ ਮੁੰਡਾ ਸਾਡਾ ਹੋ ਜਾਂਦਾ ਹਾਂ ਜਾ ਉਹਨੂੰ ਆ ਦੇ ਨਾ ਇੱਥੇ ਇਹੋ ਜਿਹਾ ਕੰਮ ਨੂੰ ਕਰ ਲਾ ਉਹ ਗਾੜੀਆਂ ਆਦਾ ਮੁੰਡੇ ਸਾਧ ਖ ਇੱਥੇ ਕਰ ਲਾ ਤਾਂ ਮੈਂ ਕਿਹਾ ਮੈਂ ਤੇ ਮੁੰਡੇ ਡਰਦਾ ਨਹੀਂ ਸਦਾ ਇਹ ਮੁੰਡੇ ਆ ਗਏ ਨਹੀਂ ਪੈਸੇ ਦੇ ਨਾਂ ਤੇ ਕਸਮਾਂ ਲੁਕਾਣ ਮੈਂ ਖੁਦ ਭੱਜਿਆ ਨਾ ਇੱਥੇ ਤੇ ਵੀ ਹਵੀਆਂ ਪੁੜੀਆਂ ਦੇਣ ਡੈਆਂ ਨੀਆਂ ਨੀਆਂ ਭਰਾ ਆਲੇ ਲੋਕਾਂ ਦਾ ਅਜੇ ਵੀ ਅਜੇ ਵੀ ਆ ਕੁੱਕ ਪਲ ਦੇ ਕੋਟ ਕੋਟ ਰਗੇ ਵੀ ਇੰਨੀ ਐਠਾਂ ਦਾ ਦੇ ਅੰਦਰ ਫੇਰ ਵੀ ਨਹੀਂ ਕੰਮ ਖਲੋਂਡਿਆ ਹੁਣ ਤੇ ਸਰਕਾਰ ਕਹਿੰਦੀ ਫੇਹੀ ਪਾਬੰਦੀ ਲਾਤੀ ਜੀ ਹੁਣ ਤਾਂ ਖਤਮ ਹੋ ਗਈ ਨਹੀਂ ਜੀ ਇਹ ਸਰਕਾਰ ਤੋਂ ਨਹੀਂ ਪਈ ਬੰਦੀ ਲੱਗੀ ਅਜੇ ਨਹੀਂ ਲੱਗੀ ਮੇਰੇ ਸਹਾਨੂੰ ਨਹੀਂ ਲੱਗੀ ਹੋਰ ਗਾਂ ਮੈਂ 31 ਮਈ ਤੱਕ ਤਾਂ ਉਹਨੇ ਟਾਈਮ ਦਿੱਤਾ ਵੀ 31 ਮਈ ਤੋਂ ਬਾਅਦ ਜੇ ਕਿਸੇ ਇਲਾਕੇ ਦੇ ਵਿੱਚ ਸਥਿਰ ਸਮਾਨ ਫੜਿਆ ਜਾਂਦਾ ਵਾ ਐਸਐਚਓ ਆਪਣੇ ਘਰ ਜਾਊਗਾ ਐਸਆਈ ਆਪਣੇ ਘਰ ਜਾਊਗਾ ਐਸਐਸਪੀ ਤੱਕ ਪਰਚਾ ਹੋ ਸਕਦਾ ਨਹੀਂ ਨਹੀਂ ਪੂਰੀ ਨਿਰਾਗਰਦੀ ਹਾਂ ਇਹ ਇਹ ਜਦੋਂ ਕਿਛੁ ਹੀ ਨਾ ਬੰਦ ਹੋਈ ਕਿੱਥੋਂ ਆਉਂਦੀ ਆ ਉਹਦੇ ਘਰ ਤੋਂ ਬਣਾਉਣਾ ਨਹੀਂ ਜਾਂ ਅਸਕਰਤੀ ਕਦੋਂ ਆਉਂਦੀ ਆ ਤੇ ਫੇਰ ਹੀ ਵਿਕਦੀ ਆ ਨਾ ਸਹੀ ਜਿੰਨੇ ਜਰ ਬਾਰਡਰ ਤੋਂ ਇਹ ਨੀਨਾ ਹਰਦੀ ਉਹਨੇ ਜਰੇ ਕਿਸੇ ਦੇ ਘਰ ਢਾ ਦੇਣ ਜੋ ਮਰਜ਼ੀ ਕਰ ਲੈਣ ਉਹਨੇ ਚ ਨਿਸ਼ਾਨੀ ਬੰਦ ਹੋਣਾ ਨਿਸ਼ਾਨੀ ਬੰਦ ਇੱਕ ਸਾਡੇ ਪਿੰਡ 'ਚ ਕਿਲੋ ਵਾਲਾ ਫੜਿਆ ਹੀ ਨਹੀਂ ਗਾ ਕਿਲੋ ਵਾਲਾ ਨਹੀਂ ਕੋਈ ਫੜਿਆ ਕਿਲੋ ਵਾਲਾ ਨਹੀਂ ਕਿਲੋ ਵਾਲੇ ਨਹੀਂ ਸਾਡੇ ਪਿੰਡ ਦੇ ਵਿੱਚ ਦੀ ਗਾ ਕਿਲੋ ਵਾਲਾ ਹੈਗਾ ਕੋਈ ਸਾਡੇ ਪਿੰਡ ਦੇ ਇਹੋ ਹੀ ਆ ਵੀ ਪ੍ਰੋਗਰਾਮਾਂ ਲੈ ਆਂਦੀ ਉਹਦੇ ਵਿੱਚੋਂ ਯਾਰ ਦੀ ਵੇਚ ਲਈ ਕੋਈ ਆਪਦੇ ਪੀਨ ਲਈ ਪਾਈ ਜਾਂ ਇਹੋ ਜਿਹਾ ਕੰਮ ਕਰਾਂ ਬਾਹਰੋਂ ਆਉਂਦੇ ਆ ਹਾਂ ਇਹ ਬਣਦੀ ਆ ਤੇ ਆਵੇ ਕੱਲ ਦੇ ਬੈਠਣ ਦਾ ਰਾਹ ਸਾਡੇ ਨਵਾਂ ਇਹਨੇ ਬੜੇ ਪ੍ਰਤੀਪੂਰਜ ਕਰਦੇ ਗੱਲ ਦੀ ਪਰ ਇਹ ਗੰਗਾ ਇੱਕ ਚੀਜ਼ ਹੋ ਸਮਝ ਗਏ ਕਿ ਮੰਨ ਲਓ ਚਲੋ ਆਪਾਂ ਵੀ ਕਿੰਨਾ ਵੀ ਨਸ਼ਾ ਬੰਦ ਹੋਣਾ ਚਾਹੀਦਾ ਹਰ ਇੱਕ ਦੇ ਘਰ ਦੇ ਵਿੱਚ ਕੋਈ ਨੀ ਘਰ ਚ ਲੱਗੀ ਉਹਨੂੰ ਪਤਾ ਪਰ ਜਿਹੜੇ ਬੱਚੇ ਸਾਡੇ ਇਹਦੇ ਆਦੀ ਹੋ ਗਏ ਨੇ ਉਹਨਾਂ ਦਾ ਕੀ ਹੱਲ ਕਰਾਂਗੇ ਕਿਉਂਕਿ ਜੇ ਮੰਨ ਲਓ ਇੱਕਦਮ ਛੁੱਟ ਜਾਂਦਾ ਉਹਨਾਂ ਦਾ ਉਹਨਾਂ ਦੇ ਇਲਾਜ ਵਾਸਤੇ ਜਾਂ ਉਹਨਾਂ ਨੂੰ ਕੀ ਉਹਨਾਂ ਨੂੰ ਦੱਸ ਮਾਲਾ ਉਹ ਤਾਂ ਮੈਨੂੰ ਮੇਰੇ ਕੋਲੇ ਇਹ ਦੇ ਸੈਕਾਂ ਗੱਲ ਹੋਈ ਹੋਈ ਐ ਸੱਚ ਨਾਲ ਹਾਂ ਤੇ ਉਹ ਆਂਦਾ ਵੀ ਜਿਹੜੇ ਬੱਚੇ ਛੱਡਣਾ ਚਾਹੁੰਦੇ ਆ ਹਾਂ ਸੈਂਟਰ ਖੁੱਲਾ ਠਰੋ ਹਾਂ ਤੇ ਸਾਡੇ ਨਾਲ ਸੰਪਰਕ ਕਰਨ ਹਾਂ ਤੇ ਮੈਂ ਨਾਲ ਲੈ ਕੇ ਚਲਦਾ ਉਹਦੇ ਜਮਾ ਕਰਾ ਦੇਣਾ ਕਿਉਂ ਮਨੋਂ ਜਾਵੇ ਤੀ ਤੋਂ ਦੱਤੇ ਕਿ ਤੋਂ ਦੱਤੀ ਬਿਲਕੁਲ ਇਹ ਥਾਣੇਦਾਰ ਦਾ ਕੀ ਕਰਾਇਆ ਕਰੂਗਾ ਜੇ ਉੱਥੇ ਬਾਰੀਆਂ ਤੋੜ ਕੇ ਆ ਜੂਂਦੀ ਸਹੀ ਹੈ ਹਾਂਜੀ ਬਿਲਕੁਲ ਇਹ ਚਲੋ ਸਤਕਾਰ ਦਾ ਭਰਾਲਾ ਜ਼ਰੂਰ ਹੈਗਾ ਹਾਂ ਪਰ ਜੇ ਨਹੀਂ ਚਰ ਬੰਦਾ ਮਨੋਂ ਨਹੀਂ ਨਾ ਕਿੰਨੀ ਕਿਉਂਦਾ ਉਹਨੇ ਜੇ ਨਹੀਂ ਛੁੱਟਣੀ ਅਖੀਰ ਵਿੱਚ ਬਾਪੂ ਜੀ ਆਪਾਂ ਇੰਨੀ ਇੱਕ ਗੱਲ ਤੇ ਮੁਕਾਈਏ ਗੱਲ ਕਿ ਪੁਰਾਣੇ ਸਮੇਂ ਚ ਲੋਕ ਸੁਖੀ ਸੀ ਤੇ ਹੁਣ ਸੁਖੀ ਮੇਰੇ ਹਿਸਾਬ ਨਾਲ ਦੋ ਦੋ ਸੁਖੀ ਪਹਿਲਾ ਸੁਖੀ ਪਹਿਲਾ ਸੁਖੀ ਹੂੰ ਹੁਣ ਜੇ ਤਾਂ ਕੋਈ ਬੰਦਾ ਮਾੜੇ ਤੋਂ ਮਾੜਾ ਵੇਖ ਲੂ ਹਾਂ ਪਹਿਲੀ ਗੱਲ ਤਾਂ 5 ਲੱਖ ਆ 5 ਤੇ ਘਾਈ ਹੋਗਾ ਨਾ ਹਾਂ ਤੇ ਨਹੀਂ ਤੇ 10 ਲੱਖ ਕੋਈ ਆਰਟੀਰ ਕਰਜਾਈਆ ਕੋਈ ਬੈਂਕ ਦਾ ਕਰਜਾਈਆ ਕੋਈ ਨਹੀਂ ਉਦੋਂ ਕੋਈ ਵਾਰਤਾਉ ਪਤਾ ਨਹੀਂ ਹੁੰਦੀ ਕਿੰਨਾ ਕੇ ਖੁੰਦਾ ਹੀ ਖਾਲੀ ਦੇ ਨਹੀਂ ਜਿਆਦੀ ਕਿਰਤ ਕਰਦੇ ਉਹ ਭਜਮ ਚਾ ਰਹੇ ਸੀ ਦੁੱਧ ਵੀ ਮੇਰੇ ਸਾਹ ਨਾਲ 4 ਰੁਪਏ ਹੁੰਦਾ ਹੈ ਤੇ ਉਹ ਚੋਂ ਦੇ ਵਿੱਚ ਹੀ ਪੁਜਾਰਾ ਬੜਾ ਵਧੀਆ ਰਾਣੇ ਆਪੇ ਖਾਂਜੂ ਗਏ ਦੇ ਹੀ ਪੁਜਮ ਗਈ ਹੋ ਜਾਂਦੀ ਜਵਾਰ ਵੀ ਕੁੱਟ ਕੇ ਖੰਦੇ ਨੇ ਹੁਣ ਇੱਥੇ ਕਿੱਲੇ ਦੇ ਕਿੱਲੇ ਵੇਖ ਲਓ ਦੀ ਨਾ ਕਿਤੇ ਪੱਟਾ ਉਹ ਵੇਕੇ ਦੀ ਖਲਤੀ ਦੂਰ ਨਾ ਕਿਤੇ ਪਠਾਣੀਗਾ ਸਾਰਿਆਂ ਦੀ ਉਹ ਆਟ ਦਾ ਆਪੇ ਚੋਨਾ ਲਾਲ ਗਏ ਮੇਰਾ ਘਟਣਾ ਰਹਿ ਜੇ ਝੋਨਾ ਲਾਲ ਗਏ ਤੇ ਆਰਤੀਏ ਦੇ ਪੈਸੇ ਖੋਏ ਹੋਣਗੇ ਹਰ ਕਿਸ ਤਰ੍ਹਾਂ ਤੇ ਡੰਗਰਾਲੇ ਦਾ ਧਿਆਨ ਹੀ ਨਹੀਂਗਾ ਡੰਗਰ ਰੱਖਾਂਗਾ ਉਹਨੂੰ ਪੱਠੇ ਕੋਣੀ ਪਣੀਆ ਤੇ ਆਰਤੀਏ ਦਾ ਇਹ ਕਰਜ਼ਾ ਪਣੀ ਹੋਣੀ ਸੀ ਹਾਂ ਫਿਰ ਮਾਨਾ ਖਾਦੀ ਜਨੇ ਆ ਤੇ ਜਿੰਨੂੰ ਝੋਨਾ ਸੁਤਿਆ ਜਿੰਨਾ ਮਰਜੀ ਜੋੜ ਲਿਆ ਪੈਸੇ پیر ਉਹਦੇ ਟੁੱਟਨੇ ਟੁੱਟਨੇ ਤੇ ਕਦੋਂ ਲੋਕ ਸੁਖੀ ਨਹੀਂ ਪੁਰਾਣੇ ਸਮੇਂ ਤੁਸੀਂ ਵੀ ਤਖਜ਼ਾਰਾ ਕਰਦੇ ਰਹੇ ਹੋ ਅੱਜ ਇਹ ਬਿਲਕੁਨ ਅੱਜ ਹੁਣ ਕਿਉਂ ਇੱਡੇ ਲੋਕ ਕਰਜ਼ੇ ਵਾਲੇ ਭਜਦੇ ਨੇ ਕਿਉਂ ਲੋਕ ਕਰਜ਼ਾਈ ਹੁੰਦੇ ਨੇ ਜਾਣ ਪੁੱਝ ਕੇ ਹੀ ਕਰਜ਼ਾਈ ਫਿਰ ਜਾਣ ਪੁੱਝ ਗਈ ਆ ਵੀ ਜਦੋਂ ਅਸੀਂ ਮਾਰ ਡੰਗਰ ਆਪਦਾ ਰੱਖੀਏ ਹਾਂ ਕੋਈ ਥੋੜੀ ਜਿਹੀ ਵੰਡ ਕੇ ਫਸਲਾਂ ਪੀ ਲੀਏ ਵੰਡ ਕੇ ਵੰਡ ਕੇ ਪੀ ਲੀਏ ਕੋਈ ਮਕੇਈ ਟੋਕਨਾਲਾ ਬੀਜੀਏ ਕੋਈ ਪਮਾ ਮਾ ਟੋਕਨਾਲਾ ਲਾ ਲੀਏ ਹੈ ਕੋਈ ਹੋਰ ਕਿਤਾਬ ਨਰਮੰਦਾ ਹੀ ਹਾਂ ਵਣੀਆਂ ਫਸਲਾਂ ਹੈ ਪੈਸਾ ਜ਼ਿਮੀਦਾਰ ਨੂੰ 6 ਮਹੀਨੇ ਚ ਤੁਰਿਆ ਹੀ ਹੁੰਦਾ ਇੱਕ ਦਿਨ ਕੋਈ ਹਾਂ ਹੁਣ ਤੋਂ ਹੁੰਦਾ ਬੀਜਾ ਜੋਣਾ ਜਾ ਕੇ ਅੱਤ ਕਿਵੇਂ 7 ਮਹੀਨੇ ਜਿਮਖੜਾ ਵਾ ਹਾਂ ਸਹੀ ਹੈ ਉਦੋਂ ਤੱਕ ਅਸੀਂ ਚੁੱਕ ਚੁੱਕੀ ਖਾਣਾ ਕਿਉਂ ਤੋਂ ਉਹ ਨਹੀਂ ਕਿਉਂ ਨਹੀਂ ਨਿਕਲਣਾ ਚਾਹੁੰਦੇ ਜੇ ਇੰਨਾ ਕੁ ਦਿੱਸਾ ਰਹੇ ਹੋ ਵੀ ਹੁੰਦਾ ਜੀ ਪੈਸਾ ਘਰ ਸਭ ਕੁਝ ਹੁੰਦਾ ਹੈ ਤੇ ਹੁਣ ਕਿਉਂ ਨਹੀਂ ਲੋਕ ਨਿਕਲਣਾ ਚਾਹੁੰਦੇ ਇਸ ਚਾਹ ਹੁਣ ਤਾਂ ਭਾਜੀ ਸਰਕਾਰਾਂ ਵੀ ਜ਼ੋਰ ਲਾਗੇ ਮਰ ਗਈਆਂ ਵੀ ਹੋਰ ਕਿੱਥਾ ਕਰ ਲੂ ਇੱਕ ਤਾਂ ਸਾਡਾ ਪਾਣੀ ਬਾਜੂ ਹਾਂ ਤੇ ਦੂਜਾ ਸਰਕਾਰ ਬਾਜੂ ਸਾਰਾ ਕੁਝ ਪੱਤੀ ਬਾਜੂ ਸਾਡੀ ਐ ਜਿਹੜੀ ਐਨੀ ਕਬ ਤੋਂ ਢੋਂ ਰਹੀ ਆ ਫਿਰ ਵੀ ਭੂਰੀ ਨਹੀਂ ਹੁੰਦੀ ਅੱਜ ਹੀ ਖਬਰ ਸੁਣੀ ਵੀ ਉਹ ਸਰਕਾਰ ਆਖਣ ਬਿਜਲੀ ਵਾਲਿਆਂ ਨੇ ਵੀ ਬਿਜਲੀ ਦੀ ਐਨੀ ਮੰਗ ਵਧ ਗਿਆ ਤੇ ਝੋਨੇ ਦੇ ਕੀ ਹਾਲ ਹੋ ਬਿਲਕੁਲ ਉਹ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਵੇਖੋ ਨਹੀਂ ਪੈਣ ਨਹੀਂ ਡਾ ਔਰ ਉਹ ਤੋਂ ਇਨੀ ਲੱਗੀ ਆ ਹਰ ਘਰ ਘਰ ਏਸੀ ਲੱਗੇ ਆ ਤੇ ਸਾਡੇ ਵੇਖਣ ਚ ਕਦੇ ਸੀ ਨਹੀਂ ਹੁੰਦਾ ਹੁਣ ਨਿਗਾਹ ਮਾਰਨੂ ਕਿਹੜਾ ਘਰ ਆ ਜਿਹੜਾ ਏਸੀ ਤੋਂ ਪਹਿਲੀ ਕਦਰ ਤੋਂ ਲੱਗੇ ਆ ਇਹਦੇ ਇੱਕ ਤਾਂ ਜੁਰਮ ਹੈ ਯਾਰ ਇਸ ਗੱਲ ਨੂੰ ਕਹਿ ਰਹੀ ਵੀ ਰੁੱਖਾਂ ਦੀ ਕਮੀ ਆ ਰੁੱਖਾਂ ਦੀ ਰੁੱਖ ਤਾਂ ਕਦੇ ਅਸੀਂ ਵੇਖਣਾ ਹੀ ਨਹੀਂ ਜਾਂਦੇ ਆ ਰੁੱਖ ਤਾਂ ਜੇ ਪੁੰਗਰ ਦਾ ਮਗਰੋਂ ਵੱਢ ਕੇ ਪਹਿਲਾਂ ਠਾਹ ਮਾਰਦੇ ਆ ਹਾਂਜੀ ਤੇ ਗੱਲ ਇਹ ਆ ਵੀ ਸਰਕਾਰਾਂ ਦੇ ਵਾਸਤੇ ਗੱਲ ਨਹੀਂ ਸਾਰੇ ਜਨ ਲੋਕਾਂ ਨਾਲ ਸਾਥ ਨਹੀਂ ਕਿ ਤੇ ਸਭ ਕੁਝ ਹੋ ਸਕਦਾ ਜਿੰਨੀ ਸਾਡੀਆਂ ਨੀਤਾਂ ਮਾੜੀਆਂ ਉਹਨਾਂ ਚ ਬੈਠ ਕੇ ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਆਹ ਵੇਰੀ ਬ੍ਰੀਫ। ਇਹ ਸਰ ਬਾਬਾ ਮੁਖਤਾਰ ਸਿੰਘ ਜੀ ਅਸੀਂ ਕੋਈ ਬਾਬਾ ਜੀ ਨਾਲ ਗੇਣ ਵਿੱਚ ਕੇ ਇੰਟਰਵਿਊ ਨਹੀਂ ਕੀਤੀ। ਲੰਘਦੇ ਟੱਪ ਤੇ ਬਾਬਾ ਜੀ ਨੂੰ ਮਿਲੇ। ਬਾਬਾ ਜੀ ਨੂੰ ਕੱਲਿਆਂ ਬੈਠਾ। ਆਹ ਬਹੁਤ ਸੋਹਣਾ ਬੋੜ ਹੈ। ਮੇਰੇ ਖਿਆਲ ਲਗਭਗ ਬਾਬਾ ਤੈਨੂੰ 60 ਸਾਲ ਪੁਰਾਣਾ ਹੋਊਗਾ। ਨਹੀਂ ਜੀ। ਹਾਂ। ਇਹ ਲਾ ਲਓ ਮੈਂ ਅੱਥੀ ਲਾਇਆ ਬੋੜ ਇਹ। ਅੱਛਾ ਸਾਡੀ ਉੱਥੇ ਬੰਬੀ ਵਾਲੀ ਖੂਹ ਹੀ। ਹਾਂ। ਉਹਦੇ ਵਿੱਚੋਂ ਗਿਆ ਜੜੇ। ਹਾਂ। ਤੇ ਅਸੀਂ ਪੁੱਟ ਕੇ ਦਾ ਸੁਰਤਾ ਪਾਸੇ ਇਹਨੂੰ। ਜੀ ਜੀ। ਤੇ ਮੁੜ ਕੇ ਸਾਡੇ ਬੁੱਢੇ ਜੀ ਸਿੰਘ ਚੇਅਰਮੈਨ ਦਾ ਭਰਾ ਆ ਤ ਮਾਨ ਕਹਿੰਦਾ ਆ ਗੁੱਸੇ ਘਟਰ ਕਿਥੇ ਸੁਣਦਾ ਜੂ ਤਈ ਅਖਾ ਥੇਡੂ ਕਰਨਾ ਮਾ ਉਹ ਥੇ ਬੋਰ ਥਲੇ ਲਾਈਏ ਥਲੇ ਲਾ ਕੇ ਆ ਅੱਜ ਵੇਖੋ ਲੈ ਨਾ ਬਰਮ ਬਣੀਆਂ 57 ਪਰਾਣਾ ਮੈਂ ਕਹਿ ਰਿਹਾ ਵੀ ਮੇਰਾ ਖਿਆਲ ਆ ਵੀ ਜਿਤਨਾ ਅਸੀਂ ਹੁਣ ਬੋਰ ਥਲੇ ਬੈਠੇ ਆ ਨਾ ਤੇ ਬਾਹਰ ਜਿਹੜਾ ਟੈਂਪਰੇਚਰ ਆ 40 ਤੋਂ 42 ਟੈਂਪਰੇਚਰ ਆ ਇਸ ਵੇਲੇ ਮੋਬਾਈਲ ਦੇ ਵਿੱਚ ਦਿਖਾਈ ਦੇ ਰਿਹਾ ਸੀ ਤੇ 40 42 ਟੈਂਪਰੇਚਰ ਹੋਵੇ ਤੇ ਤੁਸੀਂ AC ਤੋਂ ਬਿਨਾ ਗੁਜ਼ਾਰਾ ਨਹੀਂ ਕਰ ਸਕਦੇ ਪਰ ਮੈਂ ਕਹਿੰਦਾ ਵੀ ਆ ਜਦੋਂ ਅਸੀਂ ਆ ਬੋਰ ਥਲੇ ਆ ਕੇ ਬੈਠੇ ਆ ਇੱਥੇ ਲੱਗਦਾ ਵੀ ਸਾਨੂੰ ਏਸੀ ਦੀ ਲੋੜ ਹੀ ਨਹੀਂਗੀ ਭਾਵੇਂ ਸਾਰੀ ਦਿਹਾੜੀ ਬੈਠੇ ਰਹੋ ਤੁਹਾਨੂੰ ਗਰਮੀ ਮਹਿਸੂਸ ਨਹੀਂ ਹੋਊਗੀ ਤਾਂ ਸੋ ਇੱਕ ਨਾਲ ਮੈਸੇਜ ਵੀ ਹੈ ਸਾਡੇ ਸਮਾਜ ਨੂੰ ਇਹ ਭਾਈ ਜੇ ਆਪਾਂ ਘਰ ਦੇ ਵਿੱਚ ਪੰਜ ਜੀਆਂ ਤੇ ਇਹ ਇੱਕ ਇੱਕ ਬੂਟਾ ਲਾ ਲਈਏ ਤੇ ਕਰੋੜਾਂ ਦੀ ਗਿਣਤੀ ਵਿੱਚ ਅਸੀਂ ਬੂਟੇ ਲਾ ਕੇ ਤੇ ਇਸ ਟੈਂਪਰੇਚਰ ਨੂੰ 42 ਤੋਂ ਅਸੀਂ 22 ਤੇ ਲੈ ਆਏਗੇ ਨਾ ਤੇ ਮੇਰਾ ਖਿਆਲ ਸਾਨੂੰ ਏਸੀ ਲਾਉਣ ਦੀ ਲੋੜ ਨਹੀਂ ਹੈ 40 40000 ਰੁਪਿਆ ਏਸੀ ਤੇ ਤਾਂ ਲਾ ਦਿੰਨੇ ਪਰ 10 ਰੁਪਏ ਦਾ 20 ਰੁਪਏ ਦਾ ਬੂਟਾ ਲੈ ਕੇ ਨਹੀਂ ਲਾ ਸਕਦੇ ਆ ਵੇਖ ਲਓ ਕਿੰਨੀ ਛਾਟ ਬਣੀ ਹੋ ਬੇਨਤੀ ਹੈ ਵੀ ਇਸ ਚੀਜ਼ ਨੂੰ ਜ਼ਰੂਰ ਚਾਹੁੰਦੇ ਹਾਂ ਸਰਕਾਰ ਨੂੰ ਵੀ ਚਾ ਬਾਗਬਾਨੀ ਵਿਭਾਗ ਨੂੰ ਥੋੜਾ ਜਿਹਾ ਕੰਮ ਲੈ ਲਓ ਇਸੇ ਕਮਰੇਾਂ ਚੋਂ ਹੀ ਵੇਖੇ ਹੁੰਦੇ ਆ ਉਹਨਾਂ ਤੋਂ ਕੰਮ ਲੈ ਲਓ ਉਹਨਾਂ ਨੂੰ ਕਹਿੰਦੇ ਭਾਈ ਡਿਊਟੀ ਹੈ ਤੁਹਾਡੀ ਬੂਡੇ ਕੱਲੇ ਲਾਉਣੇ ਨਹੀਂ ਇਹ ਉਹਨਾਂ ਨੂੰ ਪਾਲਣਾ ਵੀ ਆ ਸੋ ਇਹ ਡਿਊਟੀਆਂ ਜਿਹੜੀਆਂ ਆਪੋ ਆਪਣੀ ਸੰਭਾਲ ਲੈਣ ਹਰ ਬੰਦਾ ਇਮਾਨਦਾਰੀ ਨਾਲ ਕੰਮ ਕਰੇ ਤੇ ਪੰਜਾਬ ਇੱਕ ਵਾਰੀ ਫੇਰ ਸੋਹਣੇ ਦੀ ਚੜੀ ਜਾਣਾ ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਨਹੀਂ ਭੁੱਲਾ ਚੁੱਕਾ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ